ਹਾਂਜੀ ਬਾਈ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ lakha Singh sidhana ਦੀ, ਜੋ ਕਿ ਅਸੀਂ ਕੱਲ ਦੀ ਉਹਨਾਂ ਦੀ ਵੀਡੀਓ ਦੇਖੀ ਸੀ। ਵੀਡੀਓ ਵਿੱਚ ਜੋ ਪੱਤਰਕਾਰ ਆ ਉਹ ਇਹ ਕਹਿ ਰਹੇ ਆ ਵੀ ਸਾਨੂੰ lakha Singh sidhana ਨੇ ਵੀ ਫੋਨ ਤੇ ਕੋਈ ਧਮਕੀ ਦਿੱਤੀ ਆ ਤੇ ਵੀ ਸਾਨੂੰ ਗਲਤ ਬੋਲਿਆ। ਕੋਈ ਲੱਖਾ ਸਿੰਘ ਨੇ ਕੋਈ ਕਿਸੇ ਨੂੰ ਧਮਕੀ ਨਹੀਂ ਦਿੱਤੀ ਬਈ। ਆਪਾਂ ਅੱਜ ਦੀ ਅਪਡੇਟ ਤੁਹਾਨੂੰ ਇਹ ਦੱਸ ਰਹੇ ਆ, ਜਿਹਦੇ ਵਿੱਚ ਕਿ ਅਸੀਂ ਵੀਡੀਓ ਦੇ ਵਿੱਚ ਦੇਖਿਆ ਸੀ ਬਾਈ lakha Singh sidhana ਨੇ ਉਹਨਾਂ ਨੂੰ ਸਿਰਫ ਇਹ ਕਿਹਾ ਸੀ, ਜਿਹੜੇ ਲੋਕਾਂ ਨੂੰ ਉਹਨਾਂ ਨੇ ਟਾਹਲੀਆਂ ਬਾਰੇ ਕਿਹਾ ਸੀ ਉਹਨਾਂ ਤੇ ਪਰਚਾ ਪਵਾਇਆ ਗਿਆ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ, ਇਹ ਵੀਡੀਓ ਆਪਣੇ ਕੋਲੇ ਵੀ ਆਊ, ਸਾਰੇ ਸਾਰਿਆਂ ਕੋਲੇ ਆਈ ਹੋਊਗੀ। ਉਹਨੇ ਇਹ ਇੱਕ ਅਪੀਲ ਕਰੀ ਸੀ ਪਹਿਲਾਂ ਵੀ ਭਾਈ ਜੋ ਵੀ ਮੰਨ ਕੇ ਚਲੋ ਸਰਕਾਰ ਨੂੰ ਵੀ ਕਰੀ ਸੀ ਤੇ ਆਪਣਾ ਮੰਨ ਕੇ ਚਲੋ ਸੀਐਮ ਭਗਵੰਤ ਮਾਨ, ਪ੍ਰਸ਼ਾਸਨ ਨੂੰ ਤੇ ਐਮਐਲਏ ਨੂੰ, ਸਾਰਿਆਂ ਨੂੰ ਕਿਹਾ ਸੀ, ਤੇ ਜੋ ਡੀਸੀ ਆ ਉਹਨਾਂ ਨੂੰ ਵੀ ਉਹਨਾਂ ਨੇ ਵੀ ਇੱਕ ਚਿੱਠੀ ਵੀ ਭੇਜੀ ਸੀ, ਤੇ ਉਹਨਾਂ ਨੇ ਕਿਸੇ ਨੇ ਪਹਿਲਾਂ ਸੁਣੀ ਨਹੀਂ। ਜਦੋਂ lakha Singh sidhana ਨੇ ਇਹ ਗੱਲ ਕਹੀ ਵੀ ਅਸੀਂ ਰੋਡ ਜਾਮ ਕਰਾਂਗੇ ਬਈ, ਸਾਡੀ ਕੋਈ ਇਨਕੁਆਇਰੀ ਨਹੀਂ ਹੋ ਰਹੀ, ਜਿਹੜੇ ਲੋਕਾਂ ਨੇ ਟਾਹਲੀਆਂ ਪੱਟੀਆਂ ਉਹਨਾਂ ਦੀ ਘੱਟੋ ਘੱਟ ਚਾਲੀ ਕਿੱਲੇ ਤਾਂ ਆਪਦੀ ਜ਼ਮੀਨ ਸੀ। ਉਹ ਬੰਦੇ ਨੂੰ ਉਹਨਾਂ ਨੇ ਕਿਹਾ ਵੀ ਚਲੋ ਜਾਂ ਬੰਦਾ ਗਲਤੀ ਮੰਨੇ ਪੱਟ ਕੇ, ਉਹ ਕਹਿੰਦੇ ਵੀ ਇਹ ਤਾਂ ਹਨੇਰੀ ਨਾਲ ਪੱਟੀਆਂ ਗਈਆਂ। ਉਹ ਟਾਹਲੀ ਇੱਕ ਪੱਟੀ ਗਈ ਸੀ। ਇਹ ਬਾਈ ਵੀ ਦੱਸ ਰਿਹਾ ਸੀ, ਕਹਿੰਦਾ ਚੱਲ ਇੱਕ ਪੱਟੀ ਜਾਊ, ਚਾਰ ਚਾਰ ਟਾਹਲੀਆਂ ਕੁਹਾੜੇ ਮਾਰੇ ਪਏ ਸੀ। ਅਸੀਂ ਆਪ ਜਾ ਕੇ ਇੱਕ ਟਾਹਲੀ ਤਾਂ ਆਪ ਜਾ ਕੇ ਰਖਵਾਈ ਆ। ਤੇ ਉਹ ਬੰਦਿਆਂ ਤੇ ਬਈ ਇਨਕੁਆਇਰੀ ਹੋਈ ਆ, ਉਹਨਾਂ ਤੇ ਪਰਚਾ ਦੋ ਸੌ ਉਨਾਸੀ ਦਾ ਕੱਟਿਆ ਗਿਆ, ਯਾਨੀ ਕਿ ਚੋਰੀ ਦਾ। ਤਿੰਨ ਸੌ ਉਨਾਸੀ, ਦੋ ਸੌ ਉਨਾਸੀ, ਤਿੰਨ ਸੌ ਉਨਾਸੀ ਦਾ ਪਰਚਾ ਕੱਟਿਆ ਗਿਆ ਉਹਨਾਂ ਤੇ, ਜਿਹਦੇ ਵਿੱਚ ਕਿ ਉਹ ਬੰਦਿਆਂ ਤੇ ਪਰਚਾ ਹੋ ਗਿਆ, ਉਹ ਜੇਲ੍ਹ 'ਚ ਭੇਜਤੇ। ਤੇ ਇਸ ਚੱਕਰ ਦੇ ਵਿੱਚ ਉਹਨਾਂ ਦੇ ਪਿੰਡ ਦੇ ਕੋਈ ਹੋਣਗੇ ਦਸ ਪੰਦਰਾਂ ਲੋਕ, ਜੋ ਆਪਣਾ ਮੰਨ ਕੇ ਚੱਲ ਜਿਵੇਂ ਆਪਾਂ ਮੀਡੀਆ ਵਾਲਾ ਸੱਦ ਲਈਏ, ਮੀਡੀਆ ਵਾਲੇ ਨੇ ਪੂਰਾ ਜਿਵੇਂ ਵੀ ਕਹਿਣਾ ਚਾਹੁੰਦੇ ਆਪਾਂ ਕਿਸੇ ਤੇ ਲਾ ਕੇ ਗੱਲ, ਜਿਵੇਂ lakha Singh sidhana ਨੂੰ ਜਿੰਨਾ ਵੀ ਹੋ ਸਕਿਆ ਉਹਨਾਂ ਬਦਨਾਮ ਕਰ ਦਿੰਦੇ ਆ। ਇਹ ਬਦਨਾਮ ਕਿਉਂ ਕਰੀ ਜਾਂਦੇ ਆ ਬਾਈ? ਜੋ ਵੀ ਆਪਣੇ ਪੰਜਾਬ ਦੇ ਵਿੱਚ ਕੋਈ ਵੀ ਸ਼ਖਸ ਪੰਜਾਬ ਦੀ ਗੱਲ ਕਰਦਾ, ਚੱਲ ਆਪਾਂ ਕਹਿੰਦੇ ਆ ਵੀ ਲੀਡਰ ਤਾਂ ਮਗਰ ਪਏ ਪਏ ਸੀ, ਲੋਕ ਵੀ ਪੈ ਰਹੇ ਆ। ਉਸ ਨੇ ਇਹ ਕੀ ਲੈਣਾ ਬਾਈ? ਉਹਦੇ ਵੀ ਚੰਗੀ ਜ਼ਮੀਨ ਆ, ਚੰਗੇ ਬੱਚੇ ਆ, ਉਹ ਵੀ ਆਪਦਾ ਜ਼ਿੰਦਗੀ ਨਜ਼ਾਰੇ ਨਾਲ ਰਹਿ ਸਕਦਾ। ਉਹ ਆਪਣੇ ਵਾਸਤੇ ਹੀ ਲੜਦਾ ਫਿਰਦਾ ਵੀ ਉਹ ਕਹਿੰਦਾ ਭਾਈ ਦਰਖਤ ਨਾ ਪੱਟੋ, ਆਪਾਂ ਨੂੰ ਇਹਨਾਂ ਤੋਂ ਆਕਸੀਜਨ ਮਿਲਦਾ, ਆਪਾਂ ਨੂੰ ਬਿਮਾਰੀਆਂ ਤੋਂ ਬਚੇ ਬੈਠੇ ਆ। ਤੇ ਤਾਪਮਾਨ ਜੋ ਇੰਨਾ ਪੰਜਾਹ ਡਿਗਰੀ ਤੋਂ ਜ਼ਿਆਦਾ ਵੱਧ ਰਿਹਾ, ਉਹ ਇਸ ਕਰਕੇ ਵੱਧ ਰਿਹਾ ਵੀ ਆਪਾਂ ਦਰਖਤ ਰੋਡਾਂ ਤੋਂ, ਜੋ ਵੱਡੇ ਰੋਡ ਸੀ ਇਹਨਾਂ ਤੋਂ ਵੀ ਪੱਟੇ ਗਏ, ਤੇ ਆਪਾਂ ਜੋ ਨੇੜੇ ਤੇੜੇ ਕੋਈ ਆਪਣੇ ਖੇਤਾਂ ਦੇ ਵਿੱਚ ਆ ਜੋ ਸਰਕਾਰੀ ਆ ਤੇ ਪਹੀਆਂ ਦੇ ਨਾਲ ਲੱਗਦੇ ਆ, ਉਹ ਵੀ ਲੋਕ ਜ਼ਿਮੀਂਦਾਰ ਲੋਕ ਵੱਢੀ ਜਾਂਦੇ ਆ। ਵੀ ਉਹਨੇ ਇੱਕ ਇਹੀ ਅਪੀਲ ਕੀਤੀ ਆ ਵੀ ਤੁਸੀਂ ਇਹ ਨਾ ਵੱਢੋ, ਕੋਈ ਗਲਤ ਨਹੀਂ ਬੋਲਿਆ। ਤੇ ਉਹ ਪ੍ਰਚਾਰ ਜੇ ਉਹਨਾਂ ਨੂੰ ਪੱਤਰਕਾਰ ਨੂੰ ਫਿਰ ਵੀ ਲੱਗਿਆ ਬਈ ਧਮਕੀ, ਕੋਈ ਧਮਕੀ ਧਮਕੀ ਨਹੀਂ ਦਿੱਤੀ ਉਹਨੇ, ਉਹ ਨਾਰਮਲ ਗੱਲ ਕਹੀ ਸੀ। ਨਾ ਹੀ ਜਿਹੜੇ ਬੰਦੇ ਦੇ ਪਿਛਲੇ ਟੈਗ ਲੱਗੇ ਆ ਵਿਚਾਰੇ ਦੇ ਉਹਦੇ, ਉਹ ਆਪਾਂ ਜੋ ਕੁਝ ਪਿਛਲੇ ਚੱਕ ਕੇ ਤੁਸੀਂ ਮਰਜ਼ੀ ਕੁਝ ਕਹੀ ਚੱਲੋ, ਭਾਵੇਂ ਆਪਦੇ ਦੌਰ 'ਚ ਜੋ ਕੁਝ ਹੋ ਗਿਆ ਹੋ ਗਿਆ, ਪਰ ਹੁਣ ਇਸ ਟਾਈਮ ਉਹ ਬੰਦਾ ਸੁਧਰ ਰਿਹਾ ਬਈ, ਕਿਉਂਕਿ ਅਸੀਂ ਵੀ ਬਾਈ ਕੋਲੇ ਜਾ ਕੇ ਆਏ ਆ। ਤੇ ਆਪਾਂ ਬਈ ਪੱਖ ਦੀ ਕੋਈ ਗੱਲ ਇਹ ਨਹੀਂ ਕਰ ਰਹੇ, ਕਿਉਂਕਿ ਉਹਦੇ ਮਗਰ ਸਾਰਾ ਪੰਜਾਬ ਖੜਾ ਗਾ। ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ, ਸੰਗਰੂਰ ਜਦੋਂ ਭਾਨਾ ਸਿੱਧੂ ਬਾਰੇ ਇਕੱਠ ਕਰਿਆ ਸੀ ਤੇ ਬਾਈ ਨੇ ਇੱਕ ਵੀਡੀਓ ਪਾਈ ਤੇ ਲੱਖਾਂ ਕਰੋੜਾਂ ਦੇ ਵਿੱਚ ਉੱਥੇ ਦੁਨੀਆ ਪਹੁੰਚੀ ਸੀ। ਫਿਰ ਇੰਨੀ ਦੁਨੀਆ ਮਗਰ ਕਿਉਂ ਲੱਗੇ?
ਜੇ ਉਹ ਬੰਦਾ ਮੰਨ ਕੇ ਚੱਲ ਹਜੇ ਤੱਕ ਵੀ ਕੋਈ ਗਲਤ ਬੋਲਦਾ ਕਿਸੇ ਬਾਰੇ, ਫਿਰ ਉਹਦੇ ਮਗਰ ਲੋਕ ਥੋੜ੍ਹੀ ਲੱਗਦੇ ਆ। ਤੇ ਇਹ ਇੱਕ ਆਪਾਂ ਕਹਿੰਦੇ ਆ ਵੀ ਇੱਕ ਦੋ ਪਿੰਡ ਜੋ ਹੈਗੇ ਹੈਗੇ ਕੁਝ ਕੁ ਲੋਕ ਜੇ ਉਹ ਨੇੜੇ ਨੇੜੇ ਲੱਗਦੇ ਆ, ਉਹਨਾਂ ਨੇ ਇਹਨਾਂ ਦੇ ਬਾਰੇ ਕੋਈ ਗਲਤ ਕਿਹਾ। ਅਗਰ ਬਾਈ ਆਪਣੀ ਵੀਡੀਓ ਭਰਾ ਬਣ ਕੇ ਤੁਹਾਨੂੰ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਆਪਣਾ ਚੈਨਲ Sanjay sidhu ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੋ ਵੀ ਆਪਣਾ ਭਰਾ ਚੈਨਲ ਤੇ ਨਵਾਂ ਆਇਆ, ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਤੇ ਵੀਡੀਓ ਚੰਗੀ ਲੱਗੀ ਤਾਂ ਭਰਾ ਬਣ ਕੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਆਪਾਂ ਇਹੀ ਪੁੱਛਣਾ ਚਾਹੁੰਦੇ ਹਾਂ ਆਪਣੇ ਭਰਾਵਾਂ ਨੂੰ ਬਈ ਵੀ ਆਪਣੇ ਪੰਜਾਬ ਵਾਸਤੇ ਜੋ ਵੀ ਕੋਈ ਯੋਧਾ ਗੱਲ ਕਰਦਾ, ਉਹਦੇ ਤੇ ਆਪਣੇ ਆਪ ਦੇ ਲੋਕ ਹੀ ਜੇ ਲੱਗਣ ਲੱਗ ਗਏ ਯਾਰ, ਤੇ ਸਰਕਾਰਾਂ ਤਾਂ ਲੱਗਣਗੀਆਂ ਹੀ ਲੱਗਣਗੀਆਂ। ਤੇ ਉਹਨੇ ਕੋਈ ਗਲਤ ਗੱਲ ਨਹੀਂ ਕਹੀ, ਉਹ ਤਾਂ ਹਜੇ ਵੀ ਕਹਿੰਦਾ ਵੀ ਜੇ ਭਾਈ ਮੈਂ ਜਿੱਤਿਆ ਚਾਹੇ ਹਾਰਿਆਗਾ, ਮੈਂ ਤਾਂ ਫਿਰ ਵੀ ਪੰਜਾਬ ਦੀ ਗੱਲ ਹੀ ਕਰਨੀ ਹੈ। ਅਤੇ ਆਪਣੀ ਅੱਜ ਦੀ ਅਪਡੇਟ lakha Singh sidhana ਤੇ ਸੀ ਜੀ, ਜੋ ਇੱਕ ਪੱਤਰਕਾਰ ਆ ਉਹਨਾਂ ਤੇ। ਤੇ ਆਪਾਂ ਉਹਨਾਂ ਦਾ ਨਾਂ ਨਹੀਂ ਜਾਣਦੇ, ਪੱਤਰਕਾਰ ਦਾ ਨਹੀਂ, ਆਪਾਂ ਨਾਂ ਵੀ ਤੁਹਾਨੂੰ ਦੱਸਾਂ ਸੀ ਵੀ ਉਹ ਵੀਡੀਓ ਅਸੀਂ ਕੱਲ੍ਹ ਦੇ ਵੀਡੀਓ ਦੇ ਵਿੱਚ ਦੇਖੀ ਸੀ ਉਹਨਾਂ ਦੀ ਇੰਟਰਵਿਊ ਵੀ। ਉਹਨੂੰ ਬਾਈ ਆਪਣੀ ਬੇਨਤੀ ਆ ਉਸ ਭਰਾ ਨੂੰ ਵੀ ਆਪਣੀ ਵੀਡੀਓ ਸ਼ੇਅਰ ਕਰ ਦਿਆ ਕਰੋ, ਉਹਦੇ ਤੱਕ ਪਹੁੰਚਾ ਦਿਓ ਵੀ ਕੋਈ ਬਾਈ ਨੇ ਤੁਹਾਨੂੰ lakha sidhana ਨੇ ਕੋਈ ਧਮਕੀ ਨਹੀਂ ਦਿੱਤੀ ਜੀ, ਕੋਈ ਬਾਈ ਦਾ ਕਿਸੇ ਨਾਲ ਕੋਈ ਵੈਰ ਨਹੀਂ। ਬਾਕੀ ਉਹ ਆਪ ਵੀ ਕਹਿ ਰਿਹਾ, ਕਹਿੰਦਾ ਮੇਰੀ ਕੋਈ lakha Singh sidhana ਨਾਲ ਕੋਈ ਦੁਸ਼ਮਣੀ ਨਹੀਂ ਹੈਗੀ ਤੇ ਵੀ ਜੋ ਮੈਂ ਉਹਨੂੰ ਗਲਤ ਬੋਲੂਗਾ। ਚਲੋ ਕੋਈ ਨਹੀਂ, ਜੇ ਇੱਕ ਦੂਜੇ ਨੂੰ ਕੋਈ ਗਲਤ ਲੱਗਦਾ ਵੀ ਯਾਰ ਬਹਿ ਕੇ ਗੱਲ ਹੋ ਜਾਂਦੀ ਹੈ, ਨਾਰਮਲ ਗਲਤੀ ਵੀ ਮੰਨ ਲਓ। ਪਹਿਲਾ ਨੰਬਰ ਤਾਂ ਜੇ ਬਾਈ ਕੋਈ ਗਲਤੀ ਕਰਦਾ ਹੀ ਨਹੀਂ, ਕਿਉਂਕਿ ਉਹ ਸੋਚਿਆ ਸਮਝਿਆ ਇਨਸਾਨ ਆ, ਪੜ੍ਹਿਆ ਲਿਖਿਆ, ਕਿਸੇ ਬਾਰੇ ਗਲਤ ਨਹੀਂ ਬੋਲਦਾ। ਤੇ ਆਪਣਾ ਬਾਈ ਅੱਜ ਦੀ ਵੀਡੀਓ ਆਪਣੀ lakha Singh sidhana ਤੇ ਸੀ। ਜਿੱਥੇ ਵੀ ਆਪਣੀ ਵੀਡੀਓ ਜੋ ਭਰਾ ਬਣ ਕੇ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ, thank you.